ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਨਿਊ ਫੈਬਰਿਕ, ਬਹੁਤ ਸੋਹਣੀ ਹੈ, ਵਰਤਾਂ ਲਈ ਸਪੈਸ਼ਲ ਡਿਜ਼ਾਈਨ ਹੈ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਇਹਨਾਂ ਦੇ ਉੱਪਰ ਹਲਕਾ ਫੁਲਕਾ ਹੈਂਡ ਵਰਕ ਕਰਾਉਣਾ ਹੈ ਤਾਂ ਤੁਸੀਂ ਜ਼ਰੂਰ, ਪਲੀਜ਼ ਰਿਕੁਐਸਟ ਹੈ, ਜਲਦੀ ਬੁੱਕ ਕਰ ਲਓ ਜੀ। ਆਪਾਂ ਜਲਦੀ ਤੁਹਾਨੂੰ ਵਰਤਾਂ ਤੋਂ ਪਹਿਲਾਂ ਸੂਟ ਆ ਜਿਹੜੇ ਰੈਡੀ ਕਰਕੇ ਦੇ ਦਾਂਗੇ। ਤੇ ਇਹ ਆਪਣੇ ਕੋਲੇ ਹਜੇ ਲਿਫਾਫਾ ਹੁਣੀ ਆ ਕੇ ਧਰਿਆ ਜੀ ਮੈਂ, ਤੇ ਹੁਣੀ ਖੋਲ ਲਿਆ, ਤੁਹਾਨੂੰ ਨਾਲ ਦੀ ਨਾਲ ਵੀਡੀਓ ਅਪਲੋਡ ਕਰਾਂਗੇ, ਕਿਉਂ ਜਲਦੀ ਜਲਦੀ ਫਿਰ ਇਹ ਸੂਟ ਨੇ ਜਿਹੜੇ ਕਰਵਾ ਚੌਥ ਲਈ ਬੁੱਕ ਹੋ ਜਾਣਗੇ। ਬਹੁਤ ਸੋਹਣੀ ਫੈਬਰਿਕ ਹੈ, ਤੁਸੀਂ ਅੱਜ ਵਾਲੇ ਸੂਟ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਉਸ ਵੀਡੀਓ ਨੂੰ ਵੀ ਤੁਸੀਂ ਬਹੁਤ ਸ਼ੇਅਰ ਕਰ ਦਿਆ ਕਰੋ ਜੀ ਬਲੌਗ ਵਾਲੇ ਚੈਨਲ ਨੂੰ, ਤੇ ਇਸ ਚੈਨਲ ਤੇ ਆਰ ਕੇ ਬੁਟੀਕ ਤੇ ਆਪਾਂ ਸੂਟਾਂ ਦੀ ਵੀਡੀਓ ਪਾਉਂਦੇ ਹਾਂ, ਇਹਨੂੰ ਵੀ ਤੁਸੀਂ ਸ਼ੇਅਰ ਕਰੋ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਆਪਣਾ ਰਾਜਵਿੰਦਰ ਕੌਰ, ਉਹਨੂੰ ਵੀ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਸਾਰਿਆਂ ਤੋਂ ਪਹਿਲਾ ਸੂਟ ਰਹੂਗਾ ਜੀ ਤੁਹਾਨੂੰ ਕਾਫੀ ਮੈਰੂਨ ਸ਼ੇਡ ਹੈ, ਇਹਦਾ ਕਲਰ ਦੇਖੋ, ਪਿਓਰ ਇਹ ਤੁਹਾਨੂੰ ਮਿਲੂਗੀ ਜੀ ਖੀਨ ਖਾਬ ਦੇ ਵਿੱਚ, ਪਿਓਰ ਬਰੋਕਟ ਖੀਨ ਖਾਬ ਦਾ ਸੂਟ ਰਹੂਗਾ ਜੀ। ਦੇਖੋ, ਇਹਦੇ ਤੁਹਾਨੂੰ ਬੈਕ ਤੇ ਕੋਈ ਵੀ ਧਾਗਾ ਨਹੀਂ ਆਊਗਾ, ਦੇਖੋ ਕੋਈ ਵੀ ਤੁਹਾਨੂੰ ਬੈਕ ਤੇ ਇਹਦਾ ਧਾਗਾ ਨਹੀਂ ਆਊਗਾ। ਲਓ ਜੀ, ਜਾਂ ਤੁਸੀਂ ਵੀ ਇਹ ਲੜੂਗਾ ਕੋਈ, ਜਿੰਨਾ ਸਾਫ਼ ਇਧਰੋਂ ਹੈ ਜੀ ਉਨਾ ਹੀ ਇਧਰੋਂ ਹੈ। ਲਓ ਜੀ, ਇਹ ਸਾਡੀ ਜ਼ਿੰਮੇਵਾਰੀ ਹੈ। ਦੇਖੋ, ਮੈਂ ਨੇੜੇ ਤੋਂ ਦਿਖਾ ਦੂੰ ਤੁਹਾਨੂੰ, ਕੋਈ ਵੀ ਧਾਗਾ ਨਹੀਂ ਹੈਗਾ, ਸਾਫ਼-ਸਾਫ਼ ਹੈ, ਬਿਲਕੁਲ ਸੌਫਟ ਵਾਲੀ ਫੈਬਰਿਕ ਹੈ ਜੀ। ਲਓ ਜੀ, ਕਰ ਦਿਓ ਸ਼ੇਅਰ ਅੱਗੇ ਵੀਡੀਓ ਨੂੰ। ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਜਲਦੀ ਜਲਦੀ ਬੁੱਕ ਕਰ ਲਿਓ। ਲਓ ਜੀ, ਇਹਦੇ ਨਾਲ ਆਪਾਂ ਨੇ ਕਰੇਪ ਦੀ ਰੱਖੀ ਹੈ ਜੀ ਸਲਵਾਰ। ਦੇਖੋ ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ ਹੈ। ਲਓ ਜੀ, ਤੁਸੀਂ ਤਾਂ ਦੇਖ ਕੇ ਹੈਰਾਨ ਰਹਿ ਜਾਓਗੇ। ਰਾਜੇ ਰਾਣੀ ਵਾਲੇ ਪ੍ਰਿੰਟ ਤੋਂ ਹਟ ਕੇ ਚੀਜ਼ ਆ ਜੀ, ਉਹ ਪਿਛਲੇ ਸਾਲ ਦਾ ਟ੍ਰੈਂਡ ਸੀਗਾ। ਲਓ ਜੀ, ਬਰੋਕਟ ਪਿਓਰ ਖੀਨ ਖਾਬ ਦੇ ਵਿੱਚ ਤੁਹਾਨੂੰ ਇਹ ਸੂਟ ਰਹੂਗਾ ਜੀ। ਦੇਖੋ ਜੀ, ਖੀਨ ਖਾਬ ਦਾ ਕਈ ਭੈਣਾਂ ਕਹਿੰਦੀਆਂ ਨੇ ਵੀ ਉੱਥੇ ਇੰਨੇ ਦਾ ਇੰਨੇ ਦਾ, ਐ ਤਾਂ ਜੀ ਮਲੇਰਕੋਟਲੇ ਦੇ ਵਿੱਚ ਸਾਢੇ ਤਿੰਨ ਸੌ ਚਾਰ ਸੌ ਦਾ ਸੂਟ ਵੀ ਮਿਲੀ ਜਾਂਦਾ। ਫੈਬਰਿਕ ਫੈਬਰਿਕ ਦੇਖ ਹੈ। ਦੇਖੋ ਜੀ, ਪਿਓਰ ਵਾਲੀ ਤੁਹਾਨੂੰ ਇਹ ਬਰੋਕਟ ਖੀਨ ਖਾਬ ਮਿਲੂਗੀ ਜੀ, ਬਹੁਤ ਸੋਹਣੀ ਹੈ। ਇਹਦਾ ਕਲਰ ਹੈ ਜਿਹੜਾ ਤੁਹਾਨੂੰ ਫੋਨ ਦੇ ਵਿੱਚ ਕਲੀਅਰ ਦਿਖ ਰਿਹਾ ਜੀ, ਕਾਫੀ ਮੈਰੂਨ ਸ਼ੇਡ ਹੈ ਜੀ। ਇਹਦੇ ਵਿੱਚ ਚਾਰ ਕਲਰ ਮਿਲ ਜਾਣਗੇ। ਮੇਰੀਆਂ ਭੈਣਾਂ ਜਲਦੀ ਜਲਦੀ ਇਹ ਸੂਟ ਨੂੰ ਬੁੱਕ ਕਰ ਲਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਸ਼ਿਪਿੰਗ ਬਾਈ ਸੌ ਰੁਪਏ। ਲਓ ਜੀ, ਪਹਿਲਾ ਕਲਰ ਡਿਜ਼ਾਈਨ ਦੇਖੋ, ਪਹਿਲਾ ਕਲਰ ਆ ਗਿਆ ਜੀ। ਦੂਸਰਾ ਕਲਰ ਆਊਗਾ ਜੀ ਇਹਦਾ ਨੇਵੀ ਬਲੂ। ਦੇਖੋ ਜੀ, ਸੁਪਰ ਹਿੱਟ ਡਿਜ਼ਾਈਨ ਹੈ ਤਾਂ ਬਹੁਤ ਸੋਹਣਾ ਕਲਰ ਪ੍ਰਿੰਟ ਹੈ। ਦੇਖੋ, ਲਓ ਜੀ, ਮੇਰੀਆਂ ਭੈਣਾਂ ਜਲਦੀ ਜਲਦੀ ਸੂਟ ਆਪਣੇ ਬੁੱਕ ਕਰ ਲਓ ਜੀ। ਦੇਖੋ, ਇਹਦੇ ਵਿੱਚ ਡਿਜ਼ਾਈਨਿੰਗ ਅਲੱਗ ਤੋਂ ਹੈ, ਉਹਦੀ ਡਿਜ਼ਾਈਨਿੰਗ ਅਲੱਗ ਤੋਂ ਹੈ, ਇਹਦੀ ਅਲੱਗ ਤੋਂ ਹੈ। ਲਓ ਜੀ, ਇਹਦਾ ਕਲਰ ਹੈਗਾ ਜੀ ਨੇਵੀ ਬਲੂ ਕਲਰ ਹੈ। ਕਰੇਪ ਦੀ ਆਪਾਂ ਨੇ ਢਾਈ ਮੀਟਰ ਸਲਵਾਰ ਰੱਖੀ ਹੈ। ਇਹਦੇ ਨਾਲ ਜੇ ਤੁਸੀਂ ਨੇ ਢਾਈ ਤੋਂ ਤਿੰਨ ਜਾਂ ਸਾਢੇ ਤਿੰਨ, ਚਾਰ ਸਲਵਾਰ ਲੈਣੀ ਹੈ, ਇਹਦੇ ਨਾਲ ਤੁਹਾਨੂੰ ਮਿਲ ਜੂਗੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਇਹ ਸੂਟ ਦੀ ਗਰੰਟੀ ਹੈ ਜੀ, ਕੋਈ ਤੁਹਾਡੇ ਇਹਦਾ ਇਹ ਐ ਨਹੀਂ ਹੈਗਾ ਵੀ ਖੜਿਆ ਖੜਿਆ ਰਹੂਗਾ। ਸੌਫਟ ਵਾਲੀ ਇਹ ਤੁਹਾਨੂੰ ਬਰੋਕਟ ਖੀਨ ਖਾਬ ਮਿਲੂਗੀ ਜੀ। ਲਓ ਜੀ, ਬਹੁਤ ਸੋਹਣੀ ਮੁਲਾਇਮ ਮੁਲਾਇਮ ਹੈ। ਲਓ ਜੀ, ਪਹਿਲਾ ਦੂਸਰਾ ਕਲਰ ਆ ਗਿਆ ਨੇਵੀ ਬਲੂ, ਇਹਦਾ ਤੀਸਰਾ ਕਲਰ ਦਿਖਾਉਣਾ। ਪ੍ਰਾਈਸ ਆਪਾਂ ਤੁਹਾਨੂੰ ਦੱਸ ਦਿੱਤਾ ਜੀ, ਬਾਈ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ। ਅਗਲਾ ਕਲਰ ਆਊਗਾ ਜੀ ਇਹਦਾ ਬਲੈਕ। ਲਓ ਜੀ, ਦੇਖੋ, ਹੁਣ ਤੁਹਾਨੂੰ ਬਲੈਕ ਕਲਰ ਪਸੰਦ ਹੈ ਜਾਂ ਇਹ ਤੁਹਾਨੂੰ ਮਿਲੂਗਾ ਜੀ ਕਾਫੀ ਮਹਿਰੂਨ ਦਾ ਡਿਜ਼ਾਈਨ ਹੈ। ਲਓ ਜੀ, ਜੇ ਤੁਹਾਨੂੰ ਬਲੈਕ ਕਲਰ ਪਸੰਦ ਹੈ ਤਾਂ ਬਲੈਕ ਵੀ ਲੈ ਸਕਦੇ ਹੋ ਤੁਸੀਂ। ਬੇਚਿੰਤ ਹੋ ਕੇ ਅੱਖਾਂ ਮੀਚ ਕੇ ਸੂਟ ਲਓ। ਲਾਈਨਿੰਗ ਤੋਂ ਦੇਖੋ, ਅੱਜ ਕੱਲ ਕੋਈ ਵੀ ਸੂਟ ਲੈ ਲਓ, ਉਹਦੇ ਨਾਲ ਵੀ ਮਿਲ ਜੂਗੀ। ਇਹਦੇ ਵਿੱਚ ਆਪਸ਼ਨ ਹੈਗੀ ਹੈ ਵੀ ਤੁਸੀਂ ਤਿੰਨ ਮੀਟਰ, ਸਾਢੇ ਤਿੰਨ ਮੀਟਰ, ਚਾਰ ਮੀਟਰ ਜਿੰਨੀ ਸਲਵਾਰ ਲੈਣੀ ਹੈ ਤੁਹਾਨੂੰ ਮਿਲ ਜੂਗੀ, ਪਰ ਉਹਦੇ ਪੈਸੇ ਨੇ ਜਿਹੜੇ ਐਕਸਟਰਾ ਤੋਂ ਲੱਗ ਜਾਣਗੇ। ਲਓ ਜੀ, ਇਹਦਾ ਬਲੈਕ ਕਲਰ ਹੈ। ਅੱਜ ਤੁਸੀਂ ਸੂਟ ਦੇਖ ਕੇ ਮੈਨੂੰ ਫੇਰ ਮੇਰੀਆਂ ਭੈਣਾਂ ਕਹਿਣਗੀਆਂ, ਮੈਨੂੰ ਕਹਿੰਦੇ ਨੇ, ਰਾਜਵਿੰਦਰ ਤੂੰ ਪ੍ਰਿੰਟ ਇੰਨੇ ਸੋਹਣੇ ਲਿਆਉਂਦੀ ਆ, ਸਾਡਾ ਫੇਰ ਦੇਖ ਕੇ ਜੀ ਕਰਦਾ। ਲਓ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾਵਾਂ ਬਲੈਕ ਦਾ ਪ੍ਰਿੰਟ ਕਿੰਨਾ ਸੋਹਣਾ। ਕੋਈ ਵੀ ਹੈਂਡ ਵਰਕ ਦਾ ਸੂਟ ਹੈ ਨਾ, ਆਪਾਂ ਇੰਨੇ ਇੰਨੇ ਬਜਟ ਦੇ ਵਿੱਚ ਕਈ ਭੈਣਾਂ ਨਹੀਂ ਜਾ ਸਕਦੀਆਂ, ਤੇ ਇਸ ਕਰਕੇ ਫੇਰ ਲਓ ਜੀ, ਇੱਕ ਤੁਹਾਨੂੰ ਇਹਦੇ ਵਿੱਚ ਬਲੈਕ ਦੇ ਵਿੱਚ ਇਹ ਬਰੀਕ ਪ੍ਰਿੰਟ ਮਿਲੂਗਾ। ਕਾਫੀ ਭੈਣਾਂ ਹਨਾ ਵੱਡਾ ਪ੍ਰਿੰਟ ਨਹੀਂ ਪਾਉਂਦੀਆਂ। ਦੇਖੋ, ਇਸ ਤਰ੍ਹਾਂ ਦਾ ਇਹ ਬਰੀਕ ਪ੍ਰਿੰਟ ਹੈ। ਥੋੜਾ ਜਿਹਾ ਮੈਂ ਨੇੜੇ ਤੋਂ ਦਿਖਾਉਂਗੀ। ਲਓ ਜੀ, ਜ਼ਿੰਮੇਵਾਰੀ ਹੈ ਜੀ ਫੈਬਰਿਕ ਦੀ ਸਾਡੀ। ਬਲੈਕ ਪ੍ਰਿੰਟ ਹੈ ਇਹਦਾ, ਇਹ ਥੋੜਾ ਬਰੀਕ ਪ੍ਰਿੰਟ ਹੈ, ਉਹ ਵੱਡੇ ਪ੍ਰਿੰਟ ਨੇ। ਤਿੰਨ ਕਲਰ ਆ ਗਏ ਜੀ, ਬਲੈਕ ਦੇ ਵਿੱਚ ਦੋ ਪ੍ਰਿੰਟ ਆ ਗਏ ਤੇ ਮਹਿਰੂਨ, ਨੇਵੀ ਬਲੂ ਦੇ ਸਿੰਗਲ ਸਿੰਗਲ ਹੈ। ਬਾਕੀ ਮੈਂ ਜੋ ਵੀ ਕਲਰ ਹੈਗੇ ਨੇ ਆਪਣੇ ਕੋਲੇ ਸਾਰੇ ਨੇ, ਆਪਾਂ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ ਤੁਹਾਨੂੰ। ਅਗਲਾ ਸ਼ੇਡ ਆ ਗਿਆ ਜੀ ਇਹਦਾ ਬਰੀਕ ਪ੍ਰਿੰਟ ਦੇ ਵਿੱਚ ਨਾਭੀ ਮਹਿਰੂਨ। ਇਹਦੇ ਵਿੱਚ ਵੀ ਤੁਹਾਨੂੰ ਬਰੀਕ ਪ੍ਰਿੰਟ ਮਿਲ ਜੂਗਾ। ਬਲੈਕ ਦੇ ਵਿੱਚ ਬਰੀਕ ਪ੍ਰਿੰਟ ਵਾਲੇ ਦੋ ਡਿਜ਼ਾਈਨ ਇਹ ਮਿਲ ਜਾਣਗੇ ਜੀ ਤੁਹਾਨੂੰ। ਲਓ ਜੀ, ਇਹਦੇ ਨਾਲ ਵੀ ਇਸ ਤਰ੍ਹਾਂ ਦੀ ਕਾਫੀ ਨਾਭੀ ਮਹਿਰੂਨ ਆਪਾਂ ਨੇ ਸਲਵਾਰ ਰੱਖੀ ਹੈ। ਲਓ ਜੀ, ਇੱਕ ਬਲੈਕ ਕਲਰ ਹੈ ਬਰੀਕ ਦੇ ਵਿੱਚ, ਇੱਕ ਇਹ ਵਾਲਾ। ਲਓ, ਜਲਦੀ ਜਲਦੀ ਆਪਣੇ ਸੂਟ ਨੇ ਜਿਹੜੇ ਤੁਸੀਂ ਬੁੱਕ ਕਰ ਲਓ। ਇਹਦੇ ਉੱਪਰ ਜੇ ਤੁਸੀਂ ਹੈਂਡ ਵਰਕ, ਆਰੀ ਵਰਕ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਬਾਕੀ ਜੇ ਤੁਸੀਂ ਐਦਾਂ ਹੀ ਲੈਣਾ ਤਾਂ ਤੁਹਾਨੂੰ ਰੇਟ ਆਪਾਂ ਨੇ ਨਾਲ ਦੱਸ ਦਿੱਤਾ ਜੀ, ਬਾਈ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਰੇਟ ਦੀ ਗਾਰੰਟੀ ਹੋਊਗੀ ਜੀ। ਬਾਕੀ ਭੈਣਾਂ ਜਿਹੜੀਆਂ ਆਪਣੇ ਪੱਕੇ ਹਨਾ ਕਸਟਮਰ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ, ਉਹ ਤਾਂ ਬੇਚਿੰਤ ਹੋ ਕੇ ਸੂਟ ਬੁੱਕ ਕਰ ਰਹੇ ਨੇ। ਲਓ ਜੀ, ਇੱਕ ਆਪਾਂ ਤੁਹਾਨੂੰ ਦਿਖਾਉਂਦੇ ਆ ਬਰੋਕਟ ਸਿਮਰ ਦੇ ਵਿੱਚ ਫੈਬਰਿਕ ਆ ਗਿਆ ਜੀ। ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਇਹ ਸਿਮਰ ਦੇ ਵਿੱਚ। ਪਹਿਲਾਂ ਆਈ ਸੀ ਜੀ ਕੱਲੀ ਬਰੋਕਟ, ਇਹ ਬਰੋਕਟ ਸਿਮਰ ਦੇ ਵਿੱਚ ਕਲਰ ਆ ਗਏ ਜੀ। ਲਓ ਜੀ, ਇਹ ਇਸ ਤਰ੍ਹਾਂ ਇਹਦੇ ਨਾਲ ਤੁਹਾਨੂੰ ਇਹਦੇ ਨਾਲ ਇਹਦੇ ਵੀ ਕੋਈ ਤੁਹਾਨੂੰ ਕੰਪਲੇਨ ਨਹੀਂ ਹੈਗੀ ਵੀ ਬੈਕ ਤੇ ਇੱਧਰ ਕੋਈ ਇਸ ਤਰ੍ਹਾਂ ਦਾ ਤੁਹਾਨੂੰ ਕੋਈ ਮਿਲੂਗਾ ਵੀ ਧਾਗਾ ਜਾਂ ਕੋਈ ਲੜਨ ਵਾਲੀ ਕੋਈ ਕੰਪਲੇਨ ਆਊਗੀ। ਲਓ ਜੀ, ਇਹਦਾ ਮੈਂ ਪ੍ਰਿੰਟ ਦਿਖਾਉਂਗੀ ਨੇੜੇ ਤੋਂ ਤੁਹਾਨੂੰ। ਇਹਦੇ ਵਿੱਚ ਕਲਰ ਜਿਹੜੇ ਹੈਗੇ ਨੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ।
ਪਹਿਲਾਂ ਮੈਂ ਨੇੜੇ ਤੋਂ ਉਹਦਾ ਪ੍ਰਿੰਟ ਦਿਖਾ ਦਾਂ। ਦੇਖੋ ਜੀ, ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ ਜੀ। ਇਹ ਕਲਰ ਹੈ ਜਿਹੜਾ ਸੇਮ ਦਿਖ ਰਿਹਾ, ਸਿਮਰ ਦੀ ਇਹਦੇ ਨਾਲ ਸਲਵਾਰ ਰਹੂਗੀ ਜੀ, ਟਿਸ਼ੂ ਸ਼ਿਮਰ ਦੀ। ਇਹ ਟਿਸ਼ੂ ਸ਼ਿਮਰ ਦੇ ਵਿੱਚ ਬਰੋਕਟ ਆ ਗਈ ਜੀ, ਇਸ ਵਾਰ ਨਵੀਂ ਚੀਜ਼ ਆਈ ਹੈ। ਇਹ ਤੁਹਾਨੂੰ ਢਾਈ ਢਾਈ ਮੀਟਰ ਦੀ ਕੱਟ ਮਿਲੂਗੀ, ਕਿਉਂ ਇਹ ਮੈਚਿੰਗ ਹੈ ਜੀ, ਇਹਦੇ ਨਾਲ ਆਪਾਂ ਨਹੀਂ ਲਾਈ ਜੀ ਖੁਦ ਤੋਂ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਦੋ ਹਜ਼ਾਰ ਰੁਪਏ ਵਿਦ ਸ਼ਿਪਿੰਗ ਦੇ ਨਾਲ। ਲਓ ਜੀ, ਜੇ ਤੁਸੀਂ ਘਰ ਤੋਂ ਲਓਗੇ ਤਾਂ ਤੁਹਾਨੂੰ ਉੱਨੀ ਸੌ ਰੁਪਏ ਦਾ ਪੈ ਜਾਊਗਾ, ਸੌ ਰੁਪਏ ਤੁਹਾਡਾ ਸ਼ਿਪਿੰਗ ਦਾ ਐਕਸਟਰਾ ਕੱਟਿਆ ਜਾਊਗਾ ਜੀ। ਲਓ ਜੀ, ਇਹ ਵੀ ਫੈਬਰਿਕ ਜਿਹੜੀ ਮੁਲਾਇਮ ਹੈ, ਤੁਸੀਂ ਮੇਰੇ ਤੇ ਯਕੀਨ ਰੱਖ ਕੇ ਸੂਟ ਲੈ ਕੇ ਦੇਖੋ। ਇਹਦੇ ਵਿੱਚ ਕਲਰ ਆਪਾਂ ਦਿਖਾ ਦਿੰਦੇ ਹਾਂ, ਪ੍ਰਿੰਟ ਇਹਨਾਂ ਦੇ ਅਲੱਗ-ਅਲੱਗ ਰਹਿਣਗੇ। ਲਓ ਜੀ, ਇੱਕ ਆ ਗਿਆ ਇਹਦੇ ਵਿੱਚ ਅਨੀਅਨ ਸ਼ੇਡ। ਦੇਖੋ ਜੀ, ਉਹਦੇ ਵਿੱਚ ਪ੍ਰਿੰਟ ਅਲੱਗ ਤੀ ਜੀ, ਇਹਦਾ ਪ੍ਰਿੰਟ ਇਸ ਤਰ੍ਹਾਂ ਦਾ ਰਹੂਗਾ। ਬਹੁਤ ਪਿਆਰਾ ਕਲਰ ਹੈ, ਅਨੀਅਨ ਸ਼ੇਡ ਹੈ, ਸਿਮਰ ਦੇ ਵਿੱਚ ਬਰੋਕਟ ਆ ਗਈ, ਇਸ ਵਾਰ ਪਹਿਲੀ ਵਾਰ ਆਈ ਹੈ। ਪਹਿਲਾਂ ਬਰੋਕਟ ਆਈ ਸੀ ਜੀ ਜਿਹੜੀ, ਉਹ ਸਿਮਰ ਦੇ ਵਿੱਚ ਨਹੀਂ ਆਈ ਤੀ, ਪਲੇਨ ਫੈਬਰਿਕ ਤੇ ਆਈ ਤੀ। ਲਓ ਜੀ, ਇਹ ਵੀ ਤੁਸੀਂ ਬੇਚਿੰਤ ਹੋ ਕੇ ਲੈ ਦੇਖੋ ਜੀ। ਇਹ ਤਾਂ ਪਹਿਲੀ ਹੱਥ 'ਚ ਫੜ ਕੇ ਪਤਾ ਲੱਗਦਾ ਹੈ ਨਾ ਤੁਹਾਨੂੰ ਵੀਡੀਓ ਦੇ ਵਿੱਚ, ਮੁਲਾਇਮ ਹੈ ਇਹ, ਕਿਹੜਾ ਆਕੜੀ ਆਕੜੀ ਨਹੀਂ ਰਹਿੰਦੀ ਇਹ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਦੋ ਕਲਰ ਆ ਗਏ ਜੀ। ਤੀਸਰਾ ਕਲਰ ਆਊਗਾ ਇਹਦਾ ਮਹਿੰਦੀ ਕਲਰ ਜੀ। ਲਓ ਜੀ, ਇਹਨਾਂ ਦਾ ਇਹਦਾ ਤੇ ਅਨੀਅਨ ਦਾ ਪ੍ਰਿੰਟ ਸੇਮ ਰਹੂਗਾ, ਮਹਿੰਦੀ ਦਾ ਤੇ ਇਹਦਾ। ਲਓ ਜੀ, ਦੇਖੋ, ਬਹੁਤ ਸੋਹਣੀ ਕਲਰ ਹੈ, ਡਿਜ਼ਾਈਨ ਹੈ। ਜਲਦੀ ਜਲਦੀ ਬੁੱਕ ਕਰ ਲਓ ਜੀ, ਸਿੰਗਲ ਸਿੰਗਲ ਹੈ ਨਾ, ਹਜੇ ਆਪਣੇ ਕੋਲ ਇਸ ਟਾਈਮ ਸਿੰਗਲ ਸਿੰਗਲ ਸੂਟ ਨੇ। ਫਿਰ ਆਪਾਂ ਜਿਵੇਂ ਹਿਸਾਬ ਦੇ ਨਾਲ ਜਿਹੜਾ ਕਲਰ ਚੱਲੂਗਾ ਜੀ, ਉਹੀ ਲੈ ਕੇ ਆਵਾਂਗੇ। ਲਓ ਜੀ, ਅਗਲਾ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ sky, dark sky grey tone ਜੀ ਤੇ ਵਗ ਗਿਆ। ਦੇਖੋ, ਕਲਰ ਸੇਮ ਦਿਖੂਗਾ ਜੀ ਤੁਹਾਨੂੰ। ਮੈਂ ਤੁਹਾਨੂੰ ਨੇੜੇ ਤੋਂ ਦਿਖਾਊਂ, ਇਹ ਵਾਲਾ ਕਲਰ ਹੈ। ਦੇਖੋ ਜੀ, ਪ੍ਰੋਪਰ ਸਲਵਾਰ ਦੇ ਕਲਰ ਤੋਂ ਪਤਾ ਲੱਗੂਗਾ ਤੁਹਾਨੂੰ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਇਹਦੇ ਉੱਤੇ ਹਲਕਾ ਫੁਲਕਾ ਆਪਾਂ ਹਨਾ ਹੈਂਡ ਵਰਕ ਕਰਵਾ ਸਕਦੇ ਹਾਂ। ਜੇ ਮੈਂ ਵੀਡੀਓ ਇਸ ਤਰ੍ਹਾਂ ਇਸ ਲਈ ਪਹਿਲਾਂ ਪਾਤੀ ਜੀ ਇਹਦੀ ਪਲੇਨ ਦੀ, ਕਈ ਭੈਣਾਂ ਹਨਾ ਵੀ ਨਹੀਂ ਵਰਕ ਕਰਾਉਣਾ ਪਸੰਦ ਕਰਦੀਆਂ, ਤਾਂ ਕਰਕੇ ਇਹ ਹੈ ਵੀ ਨਹੀਂ ਅਸੀਂ ਇਹਨਾਂ ਦੇ ਉੱਤੇ ਹਲਕਾ ਫੁਲਕਾ ਹੈਂਡ ਵਰਕ ਕਰਾਵਾਂਗੇ। ਲਓ ਜੀ, ਆਹ ਕਲਰ ਦੇਖੋ ਕਿੰਨਾ ਪਿਆਰਾ, ਫਰੋਜੀ ਹੈਗਾ ਗਾ ਇਹ, ਸੀ ਗ੍ਰੀਨ ਫਰੋਜੀ ਜਿਹਾ। ਦੇਖੋ, ਸੇਮ ਦਿਖ ਰਿਹਾ ਕਲਰ ਤੁਹਾਨੂੰ ਵੀਡੀਓ ਦੇ ਵਿੱਚ। ਲਓ ਜੀ, ਇਹ ਤੁਹਾਨੂੰ ਥੋੜਾ ਜਿਹਾ ਐਂ ਲੱਗਦਾ ਵੀ ਇਹ ਡਿਫਰੈਂਟ ਹੋਊਗਾ, ਨਹੀਂ ਜੀ, ਇਹਦੇ ਵਿੱਚ ਪ੍ਰਿੰਟ ਕਰਕੇ ਆ। ਇਹ ਅਸੀਂ ਨੇ ਨਹੀਂ ਮੈਚਿੰਗ ਕੀਤੀ, ਇਹ ਖੁਦ ਮੈਚਿੰਗ ਹੋਈ ਹੋਈ ਹੈ ਜੀ। ਲਓ ਜੀ, ਦੋ ਹਜ਼ਾਰ ਰੁਪਏ ਵਿਦ ਸ਼ਿਪਿੰਗ ਦੇ ਨਾਲ ਹੈ ਜੀ, ਜੇ ਤੁਸੀਂ ਘਰ ਤੋਂ ਲਿਜਾਓਗੇ। ਲਓ ਜੀ, ਅਗਲਾ ਕਲਰ ਇਹਦਾ ਦੇਖੋ ਕਿੰਨਾ ਪਿਆਰਾ ਕਲਰ ਹੈ। ਕਲਰ ਬਹੁਤ ਸੋਹਣੇ ਨੇ, ਸਿੰਪਲ ਸੋਬਰ ਜਿਹੇ ਕਲਰ ਨੇ ਸਾਰੇ। ਮੇਰੀਆਂ ਭੈਣਾਂ ਫਟਾਫਟ ਬੁੱਕ ਕਰ ਲਿਓ ਜੀ। ਲਓ ਜੀ, ਇਹਦੇ ਵਿੱਚ ਤੁਹਾਨੂੰ ਇਹ ਵਾਲੇ ਪ੍ਰਿੰਟ ਦੇ ਵਿੱਚ ਤੁਹਾਨੂੰ ਸਿਮਰ ਵਾਲੇ ਵਿੱਚ ਦੇ ਅੱਠ ਕਲਰ ਮਿਲ ਜਾਣਗੇ ਜੀ। ਜਿਹੜਾ ਦੂਸਰਾ ਹੈਗਾ ਕਰੇਪ ਦੀ ਸਲਵਾਰ ਵਾਲਾ, ਉਹਦੇ ਵਿੱਚ ਚਾਰ ਕਲਰ ਮਿਲਣਗੇ। ਇੱਕ ਅਨੀਅਨ ਦੇ ਵਿੱਚ ਤੁਹਾਨੂੰ ਇਹ ਥੋੜਾ ਜਿਹਾ ਹੋਰ ਮਿੱਠਾ ਜਿਹਾ ਕਲਰ ਆ ਗਿਆ, ਉਹ ਥੋੜਾ ਜਿਹਾ ਕਾਲਾ ਅਨੀਅਨ ਸੀ, ਇਹ ਇਸ ਤਰ੍ਹਾਂ ਦਾ। ਲਓ ਜੀ, ਜਲਦੀ ਜਲਦੀ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਓ, ਵਿਆਹ ਪ੍ਰੋਗਰਾਮਾਂ ਦੇ ਵਿੱਚ ਪਾਉਣ ਲਈ ਬਹੁਤ ਸੋਹਣੀ ਫੈਬਰਿਕ ਹੈ, ਬਹੁਤ ਸੋਹਣੀ ਚੀਜ਼ ਹੈ ਜੀ। ਲਓ ਜੀ, ਫਿਰ ਤੁਸੀਂ ਬਾਅਦ ਦੇ ਵਿੱਚ ਐਂਡ ਤੇ ਰਹਿ ਜਾਂਦੇ ਹੋ, ਉਦੋਂ ਰਹੇ ਖੂਹੇ ਕਲਰ ਹੁੰਦੇ ਨੇ ਜੀ। ਅਗਲਾ ਆ ਗਿਆ ਜੀ ਇਹਦਾ ਲਾਈਟ ਪਿਸਤਾ ਕਲਰ। ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ ਪਿਸਤਾ ਵੀ। ਜਲਦੀ ਜਲਦੀ ਸੂਟ ਆਪਣੇ ਬੁੱਕ ਕਰ ਲਓ। ਦੇਖੋ, ਇਹ ਉਹ ਬਰੋਕਟ ਨਹੀਂ ਹੈਗੀ ਜਾਂ ਵੀ ਜਿਹੜੀ ਸਸਤੀ ਹੈ, ਹਨਾ, ਵਧੀਆ ਵਾਲੀ ਸੌਫਟ। ਜਦੋਂ ਤੁਹਾਡੇ ਕੋਲੇ ਸੂਟ ਪਹੁੰਚ ਗਿਆ, ਇਹਦੇ ਉੱਪਰ ਜੇ ਕਈ ਭੈਣਾਂ ਨਹੀਂ ਵੀ ਪਸੰਦ ਕਰਦੀਆਂ ਵਰਕ ਕਰਾਉਣਾ, ਤਾਂ ਤੁਸੀਂ ਨਾ ਵੀ ਵਰਕ ਕਰਵਾਓ। ਮੈਂ ਤੁਹਾਨੂੰ ਨੇੜੇ ਤੋਂ ਵਧੀਆ ਜਿਹੜੇ ਦੇ ਵਿੱਚ ਦਿਖਦਾ ਉਹ ਦਿਖਾਵਾਂ। ਲਓ ਜੀ, ਦੇਖੋ, ਇਸ ਤਰ੍ਹਾਂ ਦਾ ਸਾਰਾ ਪ੍ਰਿੰਟ ਬਣਿਆ ਹੋਇਆ। ਟਿਸ਼ੂ ਸ਼ਿਮਰ ਦੇ ਉੱਪਰ ਇਹ ਆ ਗਈ ਜੀ, ਇਹਦੇ ਨਾਲ ਟਿਸ਼ੂ ਸ਼ਿਮਰ ਦੀ ਸਲਵਾਰ ਰਹੂਗੀ ਢਾਈ ਮੀਟਰ ਦੀ, ਦੋ ਹਜ਼ਾਰ ਰੁਪਏ ਦਾ ਪ੍ਰਾਈਜ਼ ਰਹੂਗਾ। ਲੈ ਕੇ ਸੋਹਣੇ ਸੋਹਣੇ ਕਲਰ ਪ੍ਰਿੰਟਾਂ ਦੇ ਸਕਰੀਨਸ਼ਾਟ ਆਪਣੇ ਸੂਟ ਬੁੱਕ ਕਰ ਲਓ ਜੀ। ਰੇਟ ਵੱਲੋਂ ਤੁਸੀਂ ਬੇਚਿੰਤ ਰਹੋ ਤੇ ਮੇਰੀਆਂ ਭੈਣਾਂ ਫੈਬਰਿਕ ਵੱਲੋਂ ਬੇਚਿੰਤ ਰਹੋ। ਕੁਛ ਕੁ ਭੈਣਾਂ ਨੂੰ ਤਾਂ ਪਤਾ ਹੀ ਹੈ, ਹਨਾ, ਵੀ ਰੇਟ ਵੀ ਆਪਣੇ ਜਾਇਜ਼ ਨੇ, ਫੈਬਰਿਕ ਵੀ ਆਪਣੀ ਸੋਹਣੀ ਹੈ ਤੇ ਇੱਕ ਜ਼ਿੰਮੇਵਾਰੀ ਨਾਲ ਆਪਾਂ ਚੀਜ਼ ਦੇਵਾਂਗੇ ਜੀ। ਚਲੋ ਜੀ, ਕਰ ਲਓ ਜਲਦੀ ਜਲਦੀ ਬੁੱਕ ਆਰਡਰ, ਬਹੁਤ ਸੋਹਣੇ ਸੂਟ ਨੇ। ਕੋਸ਼ਿਸ਼ ਕਰਾਂਗੇ ਵੀ ਦੁਬਾਰਾ ਤੋਂ ਵੀ ਇਹੋ ਜਿਹੇ ਆ ਜਾਣ, ਪਰ ਮੁਸ਼ਕਲ ਹੈ ਜੀ, ਇੱਕ ਵਾਰ ਚੀਜ਼ ਆ ਜਾਂਦੀ ਹੈ ਜਿਹੜੀ ਮੁੜ ਕੇ ਦੁਬਾਰਾ ਤੋਂ ਆਉਂਦੀ ਨਹੀਂ ਹੈਗੀ, ਹੈ ਨਾ। ਕਰੀਏ ਕੀ ਜੀ, ਪ੍ਰਿੰਟ ਨਵਾਂ ਨਵਾਂ ਆਈ ਜਾਂਦਾ। ਇਸ ਕਰਕੇ ਤੁਹਾਨੂੰ ਕਹਿੰਦੇ ਹੁੰਦੇ ਵੀ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਿਆ ਕਰੋ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਮੈਨੂੰ ਪੂਰੀ ਉਮੀਦ ਹੈ ਮੇਰੇ ਅੱਜ ਵਾਲੇ ਪ੍ਰਿੰਟ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਵੇਂ ਲੱਗਿਆ। ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।